ਭਗਵੰਤ ਮਾਨ ਮੁੱਖ ਮੰਤਰੀ ਹੋਣ ਕਰਕੇ ਬਹੁਤ ਵਧੀਆ ਕੰਮ ਆਉਂਦਾ, ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ, ਬਾਕੀ ਸਿਰੇ ਲਾਈਟ ਫ੍ਰੀ ਕਰਤੀ। ਸਾਹਿਬ ਦਾ ਪਰਿਵਾਰ ਪਿਛੋਕੜ ਤੋਂ ਹੀ ਦੇਸ਼ ਦੀ ਸੇਵਾ ਕਰਦਾ।
ਵੱਧ ਮਿਲੀਆਂ ਜੀ ਗਰੀਬਾਂ ਨੂੰ ਤੇ ਬਿਜਲੀ ਬੁਜਲੀ ਦਾ ਸਿਸਟਮ ਵਧੀਆ।
ਲਾਈਟ ਵਾਧੂ ਜੀ, ਮੋਟਰਾਂ ਬੰਦ ਕਰਕੇ ਆਉਂਦੇ ਆ।
ਆਦਮੀ ਪਾਰਟੀ ਦੇ ਬਿਲਕੁਲ ਹੱਕ 'ਚ ਆ, ਬਹੁਤ ਵਧੀਆ ਕੰਮ ਕੀਤੇ ਨੇ ਉਹਨਾਂ ਨੇ।
ਲਾਈਟ ਹੀ ਨਹੀਂ ਆਉਂਦੀ ਸੀ ਜੀ।
ਅੱਛਾ,
ਹੁਣ 24 ਘੰਟੇ ਪਾਣੀ ਆਉਂਦਾ ਸੀ। ਜਿਵੇਂ ਐਤਕੀ ਸੂਆ ਬੰਦ ਰਿਹਾ ਜੀ, ਤੇ ਜੇ ਨਾ ਮੋਟਰ ਲਾਈਟ ਹੁੰਦੀ ਤਾਂ ਲੋਕਾਂ ਦੇ ਕਣਕ ਹੀ ਨਹੀਂ।
ਜ਼ਿਆਦੇ ਫਟਕੇ ਹੈ।
ਕਿਹਦਾ?
ਭਗਵੰਤ ਮਾਨ ਦਾ।
ਕਿਵੇਂ?
ਠੀਕ ਹੈ, ਪਾਣੀ ਪੂਣੀ ਆਏ ਹੈ, ਬਿਜਲੀ ਬੁਜਲੀ ਹੈ, ਜਿਵੇਂ ਕੋਈ ਸਮੱਸਿਆ ਨਹੀਂ ਹੈ ਬਿਜਲੀ ਦੀ। ਸੁਧਾਰ ਤਾਂ ਹੋ ਜੂ ਮਾੜਾ ਮੋਟਾ, ਬੜਾ ਗੰਧਲਿਆ ਪਿਆ ਨਾ ਕੰਮ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਕਿ ਇਸ ਵਾਰ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਦਾ ਕੰਮ ਉਹਨਾਂ ਨੂੰ ਲੱਗਦਾ ਹੈ ਵਧੀਆ। ਮਾਨਸਾ ਦੇ ਪਿੰਡ ਮਾਖਾ ਪਹੁੰਚੇ ਆ ਤੇ ਲੋਕਾਂ ਤੋਂ ਜਾਣਦੇ ਆ, ਬਜ਼ੁਰਗਾਂ ਤੋਂ ਜਾਣਦੇ ਆ ਕਿ ਉਹਨਾਂ ਦੀ ਕੀ ਰਾਏ ਆ ਚੋਣਾਂ ਦੇ ਸੰਬੰਧੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਫਿਰ, ਚੋਣਾਂ ਦਾ ਪ੍ਰਚਾਰ ਚੱਲ ਪਿਆ ਜੋਰਾਂ ਤੇ, ਕੀ ਮਾਹੌਲ ਹੈ ਪਿੰਡ ਦਾ?
ਮਾਹੌਲ ਪਿੰਡ ਦਾ ਬਹੁਤ ਵਧੀਆ ਜੀ। ਮਾਹੌਲ ਆਮ ਆਦਮੀ ਪਾਰਟੀ ਦੇ ਬਿਲਕੁਲ ਹੱਕ 'ਚ ਆ, ਬਹੁਤ ਵਧੀਆ ਕੰਮ ਕੀਤੇ ਨੇ ਉਹਨਾਂ ਨੇ।
ਆਮ ਆਦਮੀ ਕਿਉਂ?
ਭਗਵੰਤ ਮਾਨ ਮੁੱਖ ਮੰਤਰੀ ਹੋਣ ਕਰਕੇ ਬਹੁਤ ਵਧੀਆ ਕੰਮ ਆਉਂਦਾ, ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ, ਬਾਕੀ ਸਿਰੇ ਲਾਈਟ ਫ੍ਰੀ ਕਰਤੀ, ਬਹੁਤ ਗਰੀਬ ਦੀ ਫਾਇਦਾ ਹੋ ਗਿਆ।
ਅੱਛਾ।
ਹਾਂਜੀ।
ਹੋਰ ਨਹੀਂ ਵਧੀਆ ਲੱਗਦੇ?
ਬਹੁਤ ਵਧੀਆ ਲੱਗਦੇ ਆ ਜੀ ਬਾਕੀ।
ਬਾਕੀ ਵਧੀਆ ਲੱਗਦੇ।
ਹਾਂ।
ਅਕਾਲੀ ਫਿਰ?
ਅਕਾਲੀ ਆਪਦੇ ਵੇਲੇ ਠੀਕ ਸੀ ਜੀ।
ਅੱਛਾ, ਵੇਲੇ।
ਹਾਂ।
ਕਿਉਂ, ਵੇਲਾ ਲੰਘ ਗਿਆ ਉਹਨਾਂ ਦਾ?
ਹਾਂਜੀ, ਲੰਘ ਗਿਆ।
ਤੇ ਹੁਣ ਫਿਰ ਕਿਹਦਾ ਹੈ?
ਹੁਣ ਤਾਂ ਫਿਰ ਝਾੜੂ ਵਾਲਿਆਂ ਦੇ ਜੀ।
ਅੱਛਾ, ਇਹ ਝਾੜੂ ਵਾਲੇ ਉਮੀਦਵਾਰ ਨੂੰ ਮਿਲੇ ਵੀ ਹੋ ਤੁਸੀਂ?
ਹਾਂਜੀ, ਅਸੀਂ ਮਿਲ ਕੇ ਆਏ ਸੀ ਝੁਨੀਰ।
ਕਿਹਨੂੰ?
ਇਹਨੂੰ, ਖੁੱਡੀਆਂ ਸਾਹਿਬ ਨੂੰ।
ਅੱਛਾ।
ਬਹੁਤ ਵਧੀਆ ਪਿਆਰ ਨਾਲ ਗੱਲ ਕੀਤੀ। ਵੈਸੇ ਹੀ ਸਿਆਸੀ ਤੌਰ ਤੇ ਖੁੱਡੀਆਂ ਸਾਹਿਬ ਦਾ ਪਰਿਵਾਰ ਪਿਛੋਕੜ ਤੋਂ ਹੀ ਦੇਸ਼ ਦੀ ਸੇਵਾ ਕਰਦਾ। ਬਹੁਤ ਅੱਛੇ ਬੰਦੇ ਨੇ ਜੀ।
ਅੱਛਾ, ਅੱਛੇ ਬੰਦੇ ਆ। ਤੇ ਕਾਂਗਰਸ ਦਾ ਨਹੀਂ ਕੰਮ ਫਿਰ?
ਨਹੀਂ, ਸਾਰੀਆਂ ਪਾਰਟੀਆਂ ਦਾ ਇੱਕ ਡੋਡੀ ਕੰਮ ਆ ਜੀ। ਕਿਸੇ ਟਾਈਮ ਕਾਂਗਰਸ ਦੀ ਵੀ ਹੁੰਦੀ ਸੀ।
ਅੱਛਾ।
ਹੁਣ ਕਾਂਗਰਸੀ ਆਪ ਹੀ ਖਿੰਡੇ ਫਿਰਦੇ ਨੇ ਸਾਰੇ।
ਅੱਛਾ, ਖਿੰਡੇ ਫਿਰਦੇ ਆ।
ਹਾਂਜੀ।
ਅੱਛਾ, ਜੇ ਆਪਾਂ ਗੱਲ ਕਰਦੇ ਹਾਂ, ਮੁਫਤ ਚਾਹੀਦਾ ਕਿ ਰੁਜ਼ਗਾਰ ਲੋਕਾਂ ਨੂੰ?
ਰੁਜ਼ਗਾਰ ਜੀ।
ਰੁਜ਼ਗਾਰ ਚਾਹੀਦਾ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਸਹੂਲਤਾਂ ਦੀ, ਤਾਂ ਕਿ ਪਿੰਡਾਂ 'ਚ ਸਹੂਲਤ ਕੀ ਮਿਲ ਗਈ ਤੁਹਾਨੂੰ?
ਪਿੰਡਾਂ 'ਚ ਸਹੂਲਤਾਂ ਤਾਂ ਸ਼ੁਰੂ ਤੋਂ ਹੈਗੀਆਂ ਨੇ ਜੀ।
ਹੁਣ ਕੀ ਮਿਲੀ ਆ ਨਵੀਂ ਸਰਕਾਰ 'ਚ?
ਹਜੇ ਤੱਕ ਤਾਂ ਨਹੀਂ ਕੋਈ ਆਈ ਜੀ। ਇੱਕ ਗਲੀਆਂ ਨਾਲੀਆਂ ਇਹਨਾਂ ਨੇ, ਉਹ ਤਾਂ ਆਮ ਹੀ ਆਉਂਦੀਆਂ ਰਹਿੰਦੀਆਂ ਨੇ।
ਲਾਈਟ ਦਾ ਕੀ ਮਾਹੌਲ ਹੈ?
ਲਾਈਟ ਦਾ ਬਹੁਤ ਵਧੀਆ।
ਹੈ ਜੀ?
ਲਾਈਟ ਦਾ ਬਹੁਤ ਵਧੀਆ।
ਅੱਛਾ।
ਲਾਈਟ ਤਾਂ ਮੋਟਰਾਂ ਵੀ ਬੰਦ ਕਰਕੇ ਆਉਨੇ ਆ।
ਅੱਛਾ, ਇੰਨਾ ਕੁ ਸੁੱਖ ਹੋ ਗਿਆ?
ਹਾਂਜੀ।
ਬਦਲਾਅ ਰਾਸ ਆ ਗਿਆ?
ਆਇਆ ਜੀ।
ਹੈ?
ਆਇਆ।
ਹੁਣ ਤਾਂ ਨਹੀਂ ਹੋਰ ਕੋਈ ਪਾਰਟੀ ਵੱਲ ਝਾਕ ਰਹੀ?
ਨਾ ਜੀ।
ਹੈ ਜੀ?
ਨਾ।
ਪਹਿਲਾ ਸਿੰਘ ਜੀ।
ਪਹਿਲਾਂ ਜੀ, ਹੁਣ ਤੱਕ ਐਮਪੀ ਐਮਐਲਏ ਇੰਨੇ ਬਣਾ ਲਏ, ਕੋਈ ਮਤਲਬ ਲੱਗਿਆ ਵੀ ਕਿਸੇ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਕੋਈ ਕੰਮ ਤਾਂ ਕਰਦਾ ਨਹੀਂ ਜੀ। ਪਿੰਡ ਦਾ ਕੋਈ ਕੰਮ ਵਿਕਾਸ ਤਾਂ ਕੋਈ ਕਰਦਾ ਨਹੀਂ।
ਅੱਛਾ, ਕਿਵੇਂ?
ਵਿਕਾਸ ਨਹੀਂ ਕੋਈ ਕਰਦਾ ਹੈਗਾ ਜੀ।
ਅੱਛਾ, ਹੁਣ ਤੱਕ ਕੋਈ ਨਹੀਂ ਹੋਇਆ ਵਿਕਾਸ ਪਿੰਡਾਂ 'ਚ?
ਨਹੀਂ, ਵਿਕਾਸ ਕੋਈ ਨਹੀਂ ਕਰਦਾ ਹੈਗਾ।
ਤੇ ਪਿੰਡ 'ਚ ਕੋਈ ਸਹੂਲਤ ਨਹੀਂ ਮਿਲੀ?
ਨਾ।
ਜੇ ਫਿਰ ਗੱਲ ਕਰੀ
ਜਿਹਦਾ ਕੋਈ ਕੰਮ ਨਾ ਹੋਵੇ ਹੋਵੇ ਮਾ ਲੱਖਾਂ ਕੰਮ ਹੋਏ ਜੀ, ਉਹਦੇ ਬਾਅਦ ਤਾਂ ਹੁੰਦਾ ਨਹੀਂ।
ਅੱਛਾ, ਫਿਰ ਇਸ ਤੋਂ ਬਾਅਦ ਤਾਂ ਫਿਰ ਭਾਜਪਾ ਬਚੀ, ਫਿਰ ਭਾਜਪਾ ਲਿਆਉਣਗੇ ਐਤਕੀ?
ਮੰਨਦੇ ਤੁਸੀਂ? ਭਾਜਪਾ ਕੁਛ ਨਹੀਂ ਕਹਿ ਸਕਦੇ, ਸਭ ਆਪੋ ਆਪਦੀਆਂ ਰੋਟੀਆਂ ਸੇਕਦੇ ਆ।
ਹਾਂਜੀ। ਅੱਛਾ, ਭਾਜਪਾ ਦਾ ਹੈਗਾ ਇੱਥੇ ਕੁਛ?
ਨਾ ਨਾ, ਭਾਜਪਾ ਤਾਂ ਕੋਈ ਇੱਥੇ।
ਫਿਰ ਕਿਹੜੀ ਪਾਰਟੀ ਦੀ ਹਵਾ ਵੱਧ ਲੱਗਦੀ ਹੈ?
ਹਵਾ ਇੱਥੇ ਝਾੜੂ ਦੀ ਵੱਧਦੀ ਹੈ ਜੀ।
ਕਿਉਂ?
ਝਾੜੂ ਦਾ ਜਦੋਂ ਜਿਹਦਾ ਰਾਜ ਹੋਵੇ ਸਾਰਾ ਕੁਝ ਉਸੇ ਦੀ ਹੁੰਦਾ ਜੀ।
ਅੱਛਾ, ਜਿਹਦਾ ਰਾਜ ਹੋਵੇ।
ਹਾਂਜੀ।
ਕੰਮ ਵੀ ਕੀਤੇ, ਇਕੱਲੀ ਹਵਾ ਹੀ ਹੈ?
ਕੰਮ ਤਾਂ ਐਤਕੀ ਨੌਕਰੀਆਂ ਵੱਧ ਮਿਲੀਆਂ ਜੀ ਗਰੀਬਾਂ ਨੂੰ, ਤੇ ਬਿਜਲੀ ਬੁਜਲੀ ਦਾ ਸਿਸਟਮ ਵਧੀਆ ਜੀ।
ਹੂੰ ਹੂੰ ਅੱਛਾ, ਵਧੀਆ ਸਿਸਟਮ ਬਣਿਆ ਹੋਇਆ
ਹਾਂਜੀ।
ਜੀ।
ਤੂੰ ਕਹ ਜੀ, ਕਿਵੇਂ ਦੇਖਦੇ ਹੋ ਫਿਰ, ਕੀ ਮਾਹੌਲ ਹੈ ਪਿੰਡ ਦਾ?
ਮਾਹੌਲ ਤਾਂ ਠੀਕ ਆ ਜੀ। ਅਸੀਂ ਦਿੱਲੀ ਬੈਠੇ ਵੀ ਬੰਦੇ ਸਾਡੇ ਇੰਨੇ ਮਰ ਗਏ।
ਹੂੰ
ਇਹ ਕੋਈ ਝਾੜੂ ਝੂੜੂ ਜਾਂ ਸਾਰੇ ਇੱਕੋ ਹੀ ਗੱਲ ਹੈ ਇਹਨਾਂ ਦੀ।
ਹੂੰ ਅੱਛਾ।
ਹੈਂ, ਅਸੀਂ ਮੁਕਾ ਗੱਲ ਇੱਕ BJP ਹੈ, ਇੱਕ ਇਹ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ।
ਹੂੰ ਅੱਛਾ, ਤੇ ਅਕਾਲੀ ਦਲ ਦੇ ਕੰਮ?
ਹਾਂਜੀ। ਕਿਸੇ ਕੰਮ ਸਾਨੂੰ ਕਿਸੇ ਲੋੜ ਪਾਰਟੀ ਦੀ ਨਹੀਂ ਜੀ, ਸਾਨੂੰ ਤਾਂ ਇਕੱਲੀ ਆਪਦੀ ਲੋਕਾਂ ਦੀ ਸੇਵਾ ਵੀ ਕਿਹੜੀ ਚੱਲੀ ਜਾਵੇ, ਉਹ ਚ ਪਿੰਡ ਦੇ ਕੰਮ ਹੋਈ ਜਾਣਾ।
ਹੂੰ ਅੱਛਾ, ਤਾਂ ਹੁਣ ਤੱਕ ਪਿੰਡ ਦੇ ਕੰਮ ਹੋਏ ਆ ਫਿਰ?
ਹਾਂ, ਕਿਹੜੇ ਹੋਇਆ ਜੀ ਕੰਮ? ਸਾਡੇ ਉਹ ਪਾਈ ਹੈ ਪਾਈਪਲਾਈਨ, ਪਾਣੀ ਨਹੀਂ ਆ ਰਿਹਾ ਜੀ, ਅਸੀਂ ਤਾਂ ਮਾਰਤੇ।
ਅੱਛਾ, ਕੋਈ ਕੰਮ ਨਹੀਂ ਹੋਇਆ?
ਹਾਂ, ਹਾਂਜੀ, ਕੋਈ ਕੰਮ ਨਹੀਂ ਹੋਇਆ। ਪਾਈਪਲਾਈਨ ਉਹ ਪਈ, ਅੱਧਾ ਪਾਣੀ ਨਿਕਲਦਾ ਮੋਗਾ ਕਰਦਾ।
ਅੱਛਾ, ਵੀ ਕੋਈ ਸਹੂਲਤ ਮਿਲੀ ਆ ਆਮ ਆਦਮੀ ਪਾਰਟੀ ਦੀ?
ਹਾਂਜੀ। ਸਹੂਲਤ ਕੋਈ ਨਹੀਂ ਮਿਲੀ ਸਾਡੇ। ਕਿਹੜੀਆਂ ਸਹੂਲਤਾਂ ਜੀ? ਬਾਰਡਰ ਬਾਕਸਾ ਬੰਦ, ਉਹ ਬੰਦ ਪਿਆ, ਹਸਪਤਾਲ ਬੰਦ ਪਿਆ।
ਹੂੰ
ਇਹ ਆਹ ਖੜਾ ਇਹਨੇ ਝਾੜੂ ਜਾਂਦਾ ਕੋਈ ਨਾ ਉੱਥੇ ਲਿਆਂਦਾ ਨਾ। ਇੱਕ ਸਾਡੀ ਦਾਣਾ ਮੰਡੀ ਉਹ ਕੱਚੀ ਪਈ ਆ ਅੱਧੀ।
ਅੱਛਾ, ਜਿਹੜੇ ਸਿਫਤਾਂ ਕਰੀ ਜਾਂਦੇ ਫਿਰ?
ਐਵੇਂ ਸਿਫਤਾਂ ਹੁੰਦੀਆਂ ਜੀ, ਐਵੇਂ ਜਵਾਕ ਜਾਗੂ ਹੀ ਕਰੀ ਜਾਂਦਾ ਹੈ।
ਅੱਛਾ ਅੱਛਾ, ਉਹੀ ਕਰੀ ਜਾਂਦਾ ਹੈ।
ਹਾਂ,
ਕੀ ਨਾਮ ਹੈ ਜੀ?
ਭੋਲਾ ਸਿੰਘ ਜੀ।
ਭੋਲਾ ਜੀ, ਕੀ ਮਾਹੌਲ ਹੈ ਫਿਰ?
ਹੋਰ ਝਾੜੂ ਵਾਲਿਆਂ ਦਾ ਜੀ।
ਹੈਂ ਜੀ?
ਝਾੜੂ ਵਾਲਿਆਂ ਦਾ।
ਨਾਲ ਬਾਬਾ ਕਹਿੰਦਾ ਕੁਛ ਨਹੀਂ ਕੀਤਾ, ਤੁਸੀਂ ਝਾੜੂ ਵਾਲੇ।
ਨਹੀਂ ਨਹੀਂ, ਕਰਦੇ ਨੇ ਜੀ,
ਹੈਂ?
ਝਾੜੂ ਜੀ ਸਾਡਾ ਜੀ ਮੋਗੇ ਦਾ ਹੈ ਜੀ, ਮੋਗੇ
ਕਰਦੇ ਨੇ।
ਅੱਛਾ।
ਮੋਗਾ ਹੁਣ ਜੇ ਇਹਨਾਂ ਦਾ ਤਾਂ ਪਹਿਲਾਂ ਵੀ ਮੋਗਾ ਚੱਲੀ ਜਾਂਦਾ, ਜਿੱਦਾਂ ਦੇ
ਦੂਜੇ 'ਚ ਹੈ।
ਹੂੰ ਹੂੰ
ਅਸੀਂ 50 ਸਾਲ ਦੀ ਮੇਰੀ ਉਮਰ ਹੋ ਗਈ, ਮੋਗਾ ਪਹਿਲਾਂ ਪੱਕੇ ਖਾਲਾਂ ਵੇਲੇ ਵੀ ਚੱਲੀ ਗਿਆ।
ਅੱਛਾ, ਕੀ ਮਾਹੌਲ ਹੈ ਪਿੰਡ 'ਚ?
ਹੁਣ ਹੈਂ ਪਾਈਪਲਾਈਨ ਤਾਂ ਇਹਨਾਂ ਦੇ ਪਾਉਣ ਦੇ ਹਿਸਾਬ ਸੀ।
ਹੂੰ ਹੂੰ
ਪਹਿਲਾਂ ਸਾਡਾ ਸੂਆ ਬਣਦਾ ਸੀ, ਉਹਦੇ ਵਿੱਚੋਂ ਰੇਤ ਕੱਢੀ ਨਹੀਂ, ਉਹ ਮਤਲਬ ਵੀ ਪਾਈਪਾਂ ਦੇ ਵਿੱਚ ਪਾਈਪ ਖੜ ਗਈ ਰੇਤ, ਉਹ ਬੰਦ ਹੋ ਗਈ।
ਅੱਛਾ, ਲਾਈਟ ਲੂਟ ਦਾ ਕੀ ਸਿਸਟਮ ਹੈ ਪਿੰਡ 'ਚ?
ਜ਼ਿਆਦਾ ਵਾਧੂ
ਲਾਈਟ ਵਾਧੂ ਜੀ,
ਹੈਂ ਜੀ?
ਹੈ ਜੀ, ਬੰਦ ਕਰਨੀ ਪਈ
ਲਾਈਟ ਵਾਧੂ ਜੀ, ਮੋਟਰਾਂ ਬੰਦ ਕਰਕੇ ਆਉਂਦੇ ਆ।
ਅੱਛਾ, ਨਾਲੇ ਬਾਬਾ ਕਹਿੰਦੇ ਸਹੂਲਤ ਨਹੀਂ ਕੋਈ।
ਹਾਂ, ਸਹੂਲਤ ਵਾਧੂ ਆ।
ਸਹੂਲਤਾਂ ਕੀ ਹੈ ਜੀ? ਸਾਡੇ ਪਾਈਪਲਾਈਨ ਦਾ ਦੁੱਖ ਹੋ ਗਿਆ ਸਾਨੂੰ ਤਾਂ ਸਾਰਿਆਂ ਨਾਲੋਂ ਵੱਡਾ।
ਅੱਛਾ, ਪਾਈਪ ਲਾਈਨ ਦਾ ਦੁੱਖ ਹੈ।
ਕਾਹਨੂੰ ਜੀ ਦੁੱਖ ਭੋਰਾ ਨਹੀਂ,
ਕਿਉਂ ਸਾਡੇ ਪਾਣੀ ਦਾ
ਹੈਂ?
ਇਹ ਤਾਂ ਜਦੋਂ ਆਪਣਾ ਨੱਕਾ ਆਪਾਂ ਕੱਢਿਆ ਨਾ ਮਿੱਟੀ ਵਾਲਾ,
ਸਾਡੇ 50 ਸਾਲ ਜਵਾਕ ਪਿੱਛੇ ਪੈ ਗਏ।
ਹੂੰ ਹੂੰ ਅੱਛਾ
ਉਹ ਭਰ ਗਿਆ ਉਹਦੇ ਨਾਲ।
ਅਸੀਂ ਭੋਲੂ ਵੀ ਫੇਰਤਾ ਜੀ, ਉਹਦੇ ਵਿੱਚ
ਜੇ ਉਹ ਮਿੱਟੀ ਕੱਢ ਦੇਣਗੇ ਪਾਈਪ ਸੈੱਟ ਆ।
ਅੱਛਾ, ਖੁੱਡੀਆਂ ਨੂੰ ਜਾਣਦੇ ਹੋ ਤੁਸੀਂ?
ਪਾਣੀ ਫੇਰ ਵੀ ਨਹੀਂ ਆ ਰਿਹਾ।
ਹਾਂਜੀ, ਬੰਦਾ ਬਹੁਤ ਵਧੀਆ ਜੀ।
ਕਿਵੇਂ ਦਾ ਬੰਦਾ? ਮਿਲੇ ਹੋ?
ਮਾਂ ਮਿਲਿਆ, ਝਨੀਰ ਮਿਲੇ ਜੀ।
ਅੱਛਾ, ਨਹੀਂ ਮਿਲੇ।
ਹਾਂ, ਹੈਂ ਵਧੀਆ ਲੱਗਦਾ ਸਾਨੂੰ ਤਾਂ
ਕੀ ਲੱਗਦਾ ਫਿਰ ਇਸ ਵਾਰ? ਇਸ ਵਾਰ ਕੌਣ ਮਾਰੂ ਬਾਜੀ ਫਿਰ?
ਬਾਜੀ, ਇਹੀ ਲੱਗਦਾ ਸਾਨੂੰ ਤਾਂ।
ਕੌਣ?
ਹੈਂ ਖੁੰਡੀਆਂ।
ਹੂੰ ਇਹੀ ਜਿੱਤੂ।
ਹਾਂ,
ਸਾਡੇ ਇਲਾਕੇ 'ਚ
ਅੱਛਾ, ਜੇ ਕਾਂਗਰਸ ਦੇ ਕੰਮਾਂ ਦੀ ਗੱਲ ਕਰੀਏ, ਕੋਈ ਹੈਗੇ ਕੰਮ?
ਕਾਂਗਰਸ ਦੇ ਤਾਂ ਸਾਨੂੰ ਕੋਈ ਚੰਗੇ ਨਹੀਂ ਲੱਗੇ ਨਾ, ਨਾ ਅਕਾਲੀ ਨਾ, ਕੁਛ ਨਹੀਂ ਬਸ।
ਕਿਉਂ ਵਧੀਆ ਨੀ ਲੱਗੇ? ਅਕਾਲੀ ਦਲ ਕਿਸੇ ਦਾ ਨਹੀਂ ਵਧੀਆ ਲੱਗਿਆ? ਤਾਂ ਕਹਿ ਸਕਦੇ ਹਾਂ ਵੀ ਬਦਲਾਅ ਰਾਸ ਆ ਗਿਆ।
ਹਾਂ ਜੀ, ਬਹੁਤ ਵਧੀਆ।
ਹੂੰ
ਪਹਿਲਾਂ ਲਾਈਟ ਹੀ ਨਹੀਂ ਆਉਂਦੀ ਸੀ ਜੀ, ਹੁਣ 24 ਘੰਟੇ ਪਾਣੀ ਆਉਂਦਾ ਸੀ।
ਅੱਛਾ, ਲਾਈਟ ਨਹੀਂ ਆਉਂਦੀ।
ਜਿਵੇਂ ਐਤਕੀ ਸੂਆ ਬੰਦ ਰਿਹਾ ਜੀ, ਅਤੇ ਜੇ ਨਾ ਮੋਟਰ ਲਾਈਟ ਹੁੰਦੀ ਤਾਂ ਲੋਕਾਂ ਦੇ ਕਣਕ ਹੀ ਨਹੀਂ ਹੁੰਦੀ ਸੀ।
ਹੂੰ ਹੂੰ ਅੱਛਾ
ਕਣਕ ਪਰਨੋਂ ਵੀ ਵੱਧ ਹੋ ਗਈ ਐਤਕੀ, ਜਿਵੇਂ ਮਾੜਾ ਪਾਣੀ।
ਅੱਛਾ, ਵੀ ਵਧੀਆ ਮਾਹੌਲ ਹੈ ਕੁੱਲ ਮਿਲਾ ਕੇ।
ਪੂਰਾ ਜੱਚ ਕੇ ਮਾਹੌਲ ਆ ਜੀ, ਵਧੀਆ ਜੀ।
ਅੱਛਾ, ਹਵਾ ਪੂਰੀ ਕਿੰਨਾ ਦੀ ਹੈ ਫਿਰ?
ਹਾਂ, ਹੈਂ ਇਹਨਾਂ ਦੀ ਹੈ ਜੀ ਵੱਧ, ਖੁੱਡੀਆਂ ਦੀ।
ਹੈਂ? ਮਾਖੇ ਪਿੰਡ ਦੀ ਦੂਜੀ ਸੱਥ ਹੈ, ਇੱਥੇ ਵੀ ਬਜ਼ੁਰਗ ਬੈਠੇ ਸੀ, ਮੈਂ ਕਿਹਾ ਵੀ ਜਾਣ ਲਈਏ, ਲੋਕਾਂ ਤੋਂ ਪੁੱਛ ਲਈਏ ਵੀ ਕੀ ਕਹਿੰਦੇ ਨੇ। ਬਾਈ ਜੀ, ਕੀ ਮਾਹੌਲ ਹੈ ਫਿਰ ਪਿੰਡ 'ਚ?
ਠੀਕ ਆ, ਮਾਹੌਲ ਵਧੀਆ।
ਕਿਹੜੀ ਪਾਰਟੀ ਦਾ ਦਬਦਬਾ ਵੱਧ ਲੱਗਦਾ ਫਿਰ?
ਬਹੁਤ ਦਬਦਬਾ ਦਾ ਜਿਹਦੀ ਸਰਕਾਰ ਆਉਂਦੀ ਉਸੇ ਦਾ ਦਬਦਬਾ ਹੁੰਦਾ।
ਅੱਛਾ, ਕੰਮ ਵੀ ਕੀਤੇ ਆ ਕਿ ਇਕੱਲਾ ਦਬਦਬਾ ਹੀ ਆ?
ਨਾ, ਕੀਤੇ ਨੇ ਕੰਮ ਵੀ।
ਕੀ ਕੰਮ ਕਰਤੇ ਪਿੰਡਾਂ 'ਚ, ਕੀ ਸਹੂਲਤ ਦੇਤੀ?
ਪਿੰਡਾਂ 'ਚ ਦੀ ਪਾਣੀ ਧਾਣੀ ਆਉਣ ਲੱਗ ਗਿਆ, ਹੋਰ ਕੀ ਇਹੋ ਜਿਹਾ।
ਪਹਿਲਾਂ ਕਿੰਨੇ ਕੁ ਔਖੇ ਸੀ ਫਿਰ?
ਪਹਿਲਾਂ ਤਾਂ ਔਖੀ ਸੀ।
ਹੈਂ?
ਆਉਂਦਾ ਨਹੀਂ ਸੀ।
ਕੁਝ ਫਰਕ ਪਿਆ?
ਹਾਂ।
ਨੌਕਰੀਆਂ ਨੌਕਰੀਆਂ ਵਾਲੇ ਕਹਿੰਦੇ ਆ ਵੀ ਬਿਨਾਂ ਸਿਫਾਰਸ਼ ਤੋਂ ਦਿੰਦੇ, ਕੋਈ ਹੈਗਾ ਪਿੰਡ 'ਚ ਲੱਗਿਆ ਕਿ ਗੱਲਾਂ ਨੇ?
ਲੱਗੇ ਹੋਏ ਹੋਣਗੇ ਮਤਲਬ ਦੋ ਚਾਰ ਤਾਂ ਆਪਣੇ, ਹਨਾ ਓਏ?
ਹੈ ਕਿਵੇਂ ਜੀ?
ਦੋ ਚਾਰ ਤਾਂ ਲੱਗੇ।
ਕਿੱਥੇ?
ਇੱਥੇ ਮਾਖੇ ਤੋਂ।
ਅੱਛਾ, ਬਿਨਾਂ ਸਿਫਾਰਸ਼ ਤੋਂ?
ਹਾਂ, ਬਿਨਾਂ ਸਿਫਾਰਸ਼ ਤੋਂ।
ਦਿੱਤੇ ਪੈਸੇ ਪੂਸੇ ਤਾਂ ਨਹੀਂ ਦਿੱਤੇ?
ਨਾ।
ਅੱਛਾ, ਪਹਿਲਾਂ ਕੀ ਹੁੰਦਾ ਸੀਗਾ?
ਪਹਿਲਾਂ ਫਰਮਾਇਸ਼ ਚੱਲਦੀ ਸੀ ਬਸ।
ਅੱਛਾ, ਤੇ ਮੈਨੂੰ ਐਂ ਦੱਸੋ ਵੀ ਰੋਜ਼ਗਾਰ ਚਾਹੀਦਾ ਕਿ ਮੁਫਤ?
ਰੁਜ਼ਗਾਰ ਹੀ ਚਾਹੀਦਾ ਹੋਰ ਸਾਨੂੰ ਤਾਂ ਕੀ।
ਹੈ ਜੀ, ਕੀ ਚਾਹੀਦਾ ਹੈ?
ਰੁਜ਼ਗਾਰ ਹੀ ਚਾਹੀਦਾ।
ਰੋਜ਼ਗਾਰ ਚਾਹੀਦਾ ਹੈ।
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਜੀ, ਕਿਹਦਾ ਕੰਮ ਵਧੀਆ ਲੱਗਿਆ?
ਨਹੀਂ, ਕੰਮ ਤਾਂ ਸਾਰੀਆਂ ਸਰਕਾਰਾਂ ਹੀ ਵਧੀਆ ਹੀ ਕਰਦੀਆਂ।
ਅੱਛਾ।
ਥੋੜਾ ਜਿਹਾ ਇਹਦਾ ਜ਼ਿਆਦਾ ਫਟ ਕੇ ਹੈ।
ਕਿਹਦਾ?
ਭਗਵੰਤ ਮਾਨ ਦਾ।
ਕਿਵੇਂ?
ਠੀਕ ਹੈ, ਪਾਣੀ ਪੂਣੀ ਆਏ ਹੈ, ਬਿਜਲੀ ਬੁਜਲੀ ਹੈ, ਜਿਵੇਂ ਕੋਈ ਸਮੱਸਿਆ ਨਹੀਂ ਆਈ ਬਿਜਲੀ ਦੀ, ਵਧੀਆ ਚੱਲਿਆ ਕੰਮ।
ਅੱਛਾ, ਪੂਰਾ ਸੁੱਖ ਕਰਤਾ।
ਸੁੱਖ ਸੁੱਖ ਹੈ, ਹਾਂ, ਇਹੋ ਜਿਹੀ।
ਬਦਲਾਅ ਰਾਸ ਆ ਗਿਆ?
ਕਿਹੜਾ ਦਾ ਰਾਸ ਹੈ, ਰਾਸ ਤਾਂ ਐਂ ਯਾਰ, ਹੁਣ ਲਾਈਟ ਆ, ਨੇਰੀ ਤਾਂ ਕਿਤੇ ਹੋਰ ਹੁੰਦੀ, ਗ੍ਰਿਡ ਚੋਂ ਇੱਥੋਂ ਕੱਟ ਦਿੰਦੇ। ਹੁਣ ਜਦੋਂ ਨੇਰੀ ਹਟ ਗਈ, ਨਾਲ ਦੀ ਨਾਲ ਹੀ ਲਾਈਟ ਆ ਜੂ।
ਅੱਛਾ।
ਹਾਂ, ਇਹ ਚੀਜ਼ਾਂ ਫਰਕ ਪਿਆ ਬਹੁਤ ਜ਼ਿਆਦਾ ਇਹਨਾਂ 'ਚ। ਹਾਂ।
ਖੁੱਡੀਆਂ ਨੂੰ ਮਿਲੇ ਹੋ ਫਿਰ ਤੁਸੀਂ?
ਇਹ ਖੁੱਡੀਆਂ ਆਈ ਨਹੀਂ ਹਲੇ।
ਅੱਛਾ, ਆਏ ਨਹੀਂ ਪਿੰਡ।
ਆਏ ਨਹੀਂ।
ਅੱਛਾ, ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੀ, ਹੈਗੇ ਕੋਈ ਕੰਮ ਕਰ?
ਨਹੀਂ, ਅਕਾਲੀ ਦਲ ਨੇ ਵਧੀਆ ਕੰਮ ਕਰਿਆ।
ਅੱਛਾ।
ਸਰਕਾਰ ਕੋਈ ਵੀ ਨਹੀਂ ਮਾੜੀ ਹੁੰਦੀ। ਕੰਮ ਕਾਂਗਰਸ ਨੇ ਵੀ ਵਧੀਆ ਕਰਿਆ।
ਕਾਂਗਰਸ
ਤੁਸੀਂ ਸਾਡੇ ਪਿੰਡ ਦੇ ਵਿੱਚ ਵੀਹਾਂ ਦੇਖ ਲਓ ਬਣਾਈਆਂ।
ਅੱਛਾ, ਜੇ ਆਪਾਂ ਕਹਿ ਦਈਏ ਵੀ ਅਗਲੇ ਭਵਿੱਖ ਦੀ ਗੱਲ ਕਰੀਏ ਤਾਂ ਲੱਗਦਾ ਵੀ ਆਮ ਆਦਮੀ ਪਾਰਟੀ ਬਰਕਰਾਰ ਰਹਿ ਜੂਗੀ?
ਚਾਹੀਦੀ ਤਾਂ ਹੈ ਰਹਿਣੀ।
ਵੀ ਲੋਕਾਂ ਦਾ ਕੰਮ ਹੋ ਜੂ?
ਹੋ ਜੂਗਾ, ਹਾਂ। ਨਹੀਂ, ਇੱਕ ਵਾਰ ਸੁਧਾਰ ਤਾਂ ਹੋ ਜੂ ਮਾੜਾ ਮੋਟਾ, ਬੜਾ ਗੰਧਲਿਆ ਪਿਆ ਨਾ ਕੰਮ।
ਤੇ ਹੋ ਗਿਆ ਸਾਫ਼ ਹੁਣ?
ਹੁਣ ਹੋ ਜੂ, ਹੌਲੀ ਹੌਲੀ ਹੋ ਜੂ।
ਬਾਕੀ ਜੇ ਕਹੀਏ ਵੀ ਅਕਾਲੀ ਦਲ ਵਾਲੇ ਤਾਂ ਕਹਿੰਦੇ ਵੀ ਪੰਜਾਬ ਲੁੱਟ ਲਿਆ ਭਗਵੰਤ ਮਾਨ ਨੇ, ਅਸੀਂ ਬਚਾਵਾਂਗੇ।
ਲੁੱਟਿਆ ਤਾਂ ਕਈ ਕਹਿ ਸਕਦੇ ਜੀ, ਉਹਨਾਂ ਨੂੰ ਪਤਾ ਹੋ ਲੀਡਰਾਂ ਨੂੰ, ਉਹ ਤਾਂ ਵੀ ਲੁੱਟਿਆ ਜਾਂ ਕੀ ਹੋਇਆ, ਆਪਾਂ ਨੂੰ ਇਹਦੇ ਬਾਰੇ ਤਾਂ ਕੀ ਪਤਾ।
ਅੱਛਾ। ਤਾਂ ਦੀ ਸੱਥ ਦੇ ਵਿੱਚ ਗੱਲ ਕਰਦੇ ਆਂ, ਲੋਕਾਂ ਤੋਂ ਜਾਣਦੇ ਆਂ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖੀ ਹੈ। ਮਾਨਸਾ ਦੇ ਪਿੰਡ ਮਾਖੇ ਦੇ ਲੋਕ ਕੀ ਕਹਿੰਦੇ ਨੇ, ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।